ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਮੇਰਾ ਨਾਮ ਰਾਜਵੀਰ ਕੌਰ ਆ, ਮੈਂ ਪਟਿਆਲੇ ਤੋਂ ਹੈਗੀ ਆ ਤੇ ਆਪਣਾ ਕੰਟੈਕਟ ਨੰਬਰ ਹੈਗਾ 70875020551, 70875, ਭੁੱਲ ਗਈ, 7087502051। ਇਹ ਆਪਣਾ ਕੰਟੈਕਟ ਨੰਬਰ ਹੈਗਾ। ਇਹਦੇ 'ਤੇ ਸਿਰਫ WhatsApp message ਜਾਂ WhatsApp ਕਾਲ ਆਉਂਦੀ ਆ। ਪਹਿਲਾਂ ਜੇ ਕਿਸੇ ਨੂੰ ਜ਼ਰੂਰੀ ਹੁੰਦਾ ਹੈ ਨਾ, ਤਾਂ ਤੁਸੀਂ ਮੈਸੇਜ ਛੱਡ ਦਿਆ ਕਰੋ, ਤਾਂ ਉਸ ਤੋਂ ਬਾਅਦ ਆਪਾਂ ਖੁਦ ਹੀ ਕਾਲ ਕਰ ਲਿਆ ਕਰਾਂਗੇ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ ਦਿਖਾਉਣ ਲੱਗੇ ਆ ਤੇ ਇੱਕ ਸਾਡਾ ਸੁਪਰ ਹਿੱਟ ਸੂਟ ਹੈਗਾ ਤੇ ਉਹਨੂੰ ਵੀ ਦਿਖਾਉਂਦੇ ਆ, ਉਹਦੇ ਨਾਲ ਦੇ ਮਿਲ ਜਾਣਗੇ। ਤੇ ਆ ਦੇਖੋ, ਸਭ ਤੋਂ ਪਹਿਲਾਂ ਤਾਂ ਪਿਓਰ ਮਸਲੀਨ ਦੇ ਉੱਪਰ ਰੈਡੀ ਹੋਇਆ ਹੋਇਆ ਆਹ ਸੂਟ ਮਹਿੰਦੀ ਕਲਰ ਦਾ, ਬਹੁਤ ਪਿਆਰਾ ਆ। ਇਹਦੇ ਕਾਰਨਰਸ ਦੇ ਉੱਪਰ ਮਸ਼ੀਨ ਵਰਕ ਹੋਇਆ ਹੋਇਆ ਤੇ ਆ ਨੀਚੇ ਲੇਸ ਲੱਗੀ ਹੋਈ ਆ ਨੈਟ ਵਾਲੀ, ਠੀਕ ਹੈ ਜੀ। ਆ ਦੇਖੋ ਇੱਧਰਲਾ ਕਾਰਨਰ ਐਂਡ ਇਹਦੇ ਤੇ ਆਹ ਡਿਜ਼ਾਈਨ ਹੋਇਆ ਹੋਇਆ ਤੇ ਬਹੁਤ ਹੈਵੀ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਜਿਹਨੇ ਬਣਵਾਉਣਾ ਤਾਂ ਤੁਸੀਂ ਬਣਵਾ ਸਕਦੇ ਹੋ, ਇਹਨੂੰ ਪਾਰਟੀ ਵੀਅਰ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਤੇ ਆਹ ਬਾਜੂ ਵਰਕ ਹੈਗਾ, ਆ ਦੇਖੋ ਮੂਹਰੇ ਫਰੰਟ ਤੇ ਲੇਸ ਲੱਗੀ ਹੋਈ ਆ ਐਂਡ ਆ ਉੱਪਰ ਤੱਕ ਵਰਕ ਹੋਇਆ ਹੋਇਆ। ਲਓ ਜੀ, ਕਈ ਭੈਣਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੈਗੀ ਆ ਕਿ ਬੀਬੀ ਉਹਨਾਂ ਨੂੰ ਮੈਂ ਦਿਖਾ ਦਿੰਦੀ ਆ, ਸੂਟ ਦਿਖਾਉਣ ਵਾਸਤੇ ਖੜ੍ਹਾ ਦਿੰਦੀ ਆ। ਜਿਨ੍ਹਾਂ ਨੂੰ ਤਕਲੀਫ ਆ ਉਹ ਬੇਸ਼ੱਕ ਨਾ ਦੇਖਿਆ ਕਰੋ, ਕਿਉਂਕਿ ਇਹਨਾਂ ਕਰਕੇ ਹੀ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ, ਠੀਕ ਹੈ ਜੀ। ਤੇ ਜੇਕਰ ਘਰ 'ਚ ਬਜ਼ੁਰਗਾਂ ਦਾ ਸਤਿਕਾਰ ਪਿਆਰ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ, ਹੈ ਨਾ। ਜੇ ਬਜ਼ੁਰਗ ਮੇਰੇ ਨਾਲ ਖੜ੍ਹਦੇ ਨੇ ਤਾਂ ਮੈਂ ਖੜ੍ਹਾਉਂਦੀ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ। ਕੋਈ ਧੱਕੇ ਨਾਲ ਤੁਸੀਂ ਖੜ੍ਹਾ ਕੇ ਦੇਖੋ ਕਿਸੇ ਨੂੰ, ਠੀਕ ਆ। ਇਹ ਤਾਂ ਭੱਜੇ ਆਉਂਦੇ ਨੇ ਜਦ ਮੈਂ ਕਹਿੰਦੀ ਆ ਵੀ ਬੀਬੀ ਵੀਡੀਓ ਬਣਾਉਣੀ ਆ ਮਾਸੀ, ਮਾਸੀ ਆ ਉੱਧਰੋਂ ਉੱਠ ਕੇ ਭੱਜੇ ਆਉਂਦੇ ਨੇ, ਬੀਬੀ ਇੱਧਰੋਂ ਵੀ ਕੋਈ ਨਾ ਅਸੀਂ ਆ ਗਏ। ਹਾਂ, ਤੇ ਆ ਇਹਦੀ ਸ਼ਰਟ ਹੈਗੀ ਆ ਤੇ ਨੇੜੇ ਤੋਂ ਵੀ ਦਿਖਾਤੀ ਮੈਂ ਸਾਰਾ ਤੁਹਾਨੂੰ ਪ੍ਰੋਪਰ। ਆ ਦੇਖੋ ਕੰਮ ਹੋਇਆ ਹੋਇਆ, ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਐਂਡ ਆ ਇਹਦੀ ਹੈਗੀ ਆ ਸਲਵਾਰ ਤੇ ਕੁੰਦਿਆਂ ਵਾਲੀ ਸਲਵਾਰ ਆ ਇਹ। ਆ ਇਹਦਾ ਵਰਕ ਹੈ, ਪੌਂਚੇ ਬਣਾ ਕੇ ਆਪਾਂ ਨੇ ਕੰਮ ਕੀਤਾ ਹੋਇਆ। ਤੇ ਭੈਣ ਨੇ ਉੱਪਰ ਲਾਸਟਿਕ ਕਿਹਾ ਸੀ ਕਿ ਮੇਰੀਆਂ ਸਲਵਾਰਾਂ ਦੇ ਉੱਪਰ ਤੁਸੀਂ ਲਾਸਟਿਕ ਪਾਇਓ। ਜਿਹੜਾ ਲਿਖਵਾਏਗਾ ਆਰਡਰ ਦੇ ਵਿੱਚ ਉਹਦੇ ਹੀ ਆਪਾਂ ਲਾਸਟਿਕ ਪਾਵਾਂਗੇ, ਨਹੀਂ ਜਿੱਦਾਂ ਪਹਿਲਾਂ ਨਾਲੇ ਪੈਂਦੇ ਸੀਗੇ ਉੱਦਾਂ ਹੀ ਪਾਵਾਂਗੇ, ਠੀਕ ਹੈ ਜੀ। ਤੇ ਆ ਇਹਦਾ ਦੁਪੱਟਾ ਪਿਓਰ ਕਮਲ ਚਨੂਨ ਦਾ। ਤੇ ਬਾਕੀ ਭੈਣੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਟਾਈ ਐਂਡ ਡਾਈ ਕਰਾਣੀ ਆ ਅਸੀਂ, ਹੈ ਨਾ, ਵੀ ਸੈਮੀ ਦੁਪੱਟੇ ਤੇ ਟਾਈ ਐਂਡ ਡਾਈ ਨਹੀਂ ਆਉਂਦੀ ਹੈਗੀ, ਹੈ ਨਾ, ਕਈ ਵਾਰੀ ਦੁਪੱਟਾ ਫਟ ਵੀ ਜਾਂਦਾ। ਤੇ ਪਿਓਰ ਦਾ ਦੁਪੱਟਾ ਜਿਹੜਾ ਉਹਦੇ ਤੇ ਟਾਈ ਐਂਡ ਡਾਈ ਐਨ ਉੱਘੜ ਕੇ ਆਉਂਦੀ ਹੈ, ਠੀਕ ਹੈ ਜੀ। ਤੇ ਬਹੁਤ ਸੋਹਣੀ ਲੁੱਕ ਦਿੰਦਾ ਉਹ, ਤਾਂ ਹੀ ਆਪਣੇ ਦੁਪੱਟੇ ਇੰਨੇ ਸੋਹਣੇ ਹੁੰਦੇ ਨੇ। ਆਹ ਦੇਖੋ, ਫੋਰ ਸਾਈਡ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਇਹ ਹੋ ਗਿਆ ਇੱਕ ਸੂਟ।
ਤੇ next suit pink colour, baby pink colour ਹੈਗਾ ਇਹ, ਤੇ ਜਾਰਜੈਟ ਦੇ ਉੱਪਰ ਹੋਇਆ ਹੋਇਆ। ਤੇ ਸਾਰਿਆਂ ਨੇ ਕਿਹਾ, ਕਹਿੰਦੇ ਵੀ ਸਾਨੂੰ ਨਾਲ ਦੀ ਨਾਲ ਤੁਸੀਂ ਦੱਸਿਆ ਕਰੋ ਵੀ ਇਹ ਕਿਹੜਾ ਹੈਗਾ ਮਟੀਰੀਅਲ। ਵੈਸੇ ਮੈਂ ਦੱਸਦੀ ਹੁੰਦੀ ਆ, ਕਈ ਵਾਰੀ ਨਹੀਂ ਚਲੋ ਹਨਾ ਮਿਸ ਹੋ ਜਾਂਦਾ। ਇਹ ਜਾਰਜੈਟ ਦੇ ਉੱਪਰ ਰੈਡੀ ਹੋਇਆ ਹੋਇਆ ਤੇ ਆਹ ਹੈਗਾ ਇਹਦਾ ਘੇਰਾ ਵਰਕ, ਤੇ ਸਾਈਡ ਤੇ ਆਪਾਂ ਮਜ਼ੈਂਟਾ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਫਿਨਿਸ਼ਿੰਗ ਨੂੰ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ ਤੇ ਵਿੱਚ ਆ ਸਾਰੇ ਬੂਟੀ ਪਾਈ ਹੋਈ ਆ। ਇਹ ਹੈਗਾ ਬਾਜੂ ਵਰਕ, ਆ ਦੇਖੋ ਵਰਕ ਦੀ ਫਿਨਿਸ਼ਿੰਗ ਨੂੰ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਹ ਵਿੱਚ ਬੂਟੀ ਹੈ ਬਾਜੂ ਤੇ, ਆ ਦੇਖੋ। ਤੇ ਆਹ ਹੈਗਾ ਗਲਾ ਵਰਕ, ਠੀਕ ਹੈ ਜੀ। ਇੱਕ ਮਿੰਟ ਬੀਬੀ, ਇੱਕ ਮਿੰਟ, ਹਾਂ ਇਹ ਹੈਗਾ, ਬੀਬੀ ਨੂੰ ਇਹ ਹੋ ਗਿਆ ਵੀ ਪਿੱਛੇ ਭੁੱਲ ਨਾ ਜਾਵੇ ਕਿਤੇ, ਵੀ ਮੈਂ ਫਟਾਫਟ ਦਿਖਾ ਦਾਂ। ਬਾਜੂ ਵਰਕ ਐਂਡ ਇਹਦੀ ਬੈਕ ਦੇ ਉੱਪਰ ਐ ਘੁਮਾ ਦਿਓ ਹੁਣ, ਇਹਦੀ ਬੈਕ ਦੇ ਉੱਪਰ ਵੀ ਵਰਕ ਹੋਇਆ ਹੋਇਆ, ਆ ਦੇਖੋ। ਜੇ ਥੋੜ੍ਹਾ ਜਿਹਾ ਤੁਸੀਂ ਨੀਚੇ ਰੱਖ ਕੇ ਫਲਾਰ ਪਵਾਉਣਾ, ਪਿੱਛੇ ਬਟਨ ਵਗੈਰਾ ਦੀ ਡਿਜ਼ਾਈਨਿੰਗ ਕਰਨੀ ਆ, ਤਾਂ ਤੁਸੀਂ ਦੱਸ ਸਕਦੇ ਹੋ ਕਿ ਥੋੜ੍ਹਾ ਜਿਹਾ ਨੀਚੇ ਰੱਖ ਕੇ ਪਾਇਓ। ਇਹ ਜੇ ਫਲਾਰ ਇੱਥੇ ਪੈ ਜਾਂਦਾ ਤਾਂ ਉੱਪਰ ਬਟਨ ਵਗੈਰਾ ਦੀ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਆਹ ਹੈਗੀ ਹੈ ਇਹਦੀ ਪੈਂਟ, ਪੈਂਟ ਦੇ ਉੱਪਰ ਵਰਕ, ਆਹ ਦੇਖੋ ਇਹ ਪੈਂਟ ਵਰਕ ਹੈਗਾ। ਤੇ ਇਹਦਾ ਦੁਪੱਟਾ ਆਪਾਂ ਟਾਈ ਐਂਡ ਡਾਈ ਨਹੀਂ ਕਰਿਆ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਬੂਟੀ ਪਾਣੀ ਸੀਗੀ, ਫਿਰ ਟਾਈ ਐਂਡ ਡਾਈ ਦੇ ਵਿੱਚ ਬੂਟੀ ਦਿਸਦੀ ਨਹੀਂ ਹੈਗੀ, ਠੀਕ ਹੈ ਜੀ। ਆਹ ਦੇਖੋ, ਆ ਇਹਦੇ ਕੱਟ ਵਰਕ, ਕੱਟ ਵਰਕ ਨੂੰ ਤੁਸੀਂ ਐਨ ਨੇੜੇ ਤੋਂ ਫਿਨਿਸ਼ਿੰਗ ਦੇਖ ਸਕਦੇ ਹੋ ਤੇ ਵਿੱਚ ਬਰੀਕ ਬਰੀਕ ਬੂਟੀ ਪਾਈ ਹੋਈ ਆ। ਇਹ ਗਰਲਿਸ਼ ਲੁੱਕ ਦੇ ਵਿੱਚ ਵੀ ਰੈਡੀ ਹੋ ਸਕਦਾ ਐਂਡ ਜੇ ਕਿਸੇ ਮਤਲਬ ਬਜ਼ੁਰਗਾਂ ਨੇ ਪਾਣਾ ਉਹਦੇ ਵਿੱਚ ਵੀ ਉਹਨਾਂ ਦੇ ਹਿਸਾਬ ਨਾਲ ਕਲਰ ਪੈ ਜਾਂਦੇ ਨੇ। ਤੇ ਬੇਬੀ ਪਿੰਕ ਜਿਹਾ ਕਲਰ ਇਹ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਆਹ ਸਾਡਾ ਸੁਪਰ ਹਿੱਟ ਸੂਟ ਆ, ਬਹੁਤ ਹੀ ਜ਼ਿਆਦਾ ਫੇਮਸ। ਇਹ ਪਤਾ ਨਹੀਂ ਕਿਹੜੀਆਂ ਸਦੀਆਂ ਦਾ ਚੱਲ ਰਿਹਾ ਤੇ ਇਹ ਹੁਣ ਵੀ ਉਸੇ ਤਰ੍ਹਾਂ ਚੱਲ ਰਿਹਾ। ਇਹਦੇ ਵੀ ਤੁਹਾਨੂੰ ਮਿਲ ਜਾਣਗੇ, ਇਹ ਮਿਲ ਜੇਗਾ ਤੁਹਾਨੂੰ ਕਲਰ, ਠੀਕ ਹੈ ਜੀ। ਆਹ ਦੇਖੋ, ਆ ਇਹਦੇ ਘੇਰੇ ਦੇ ਉੱਪਰ ਵਰਕ ਹੈਗਾ ਤੇ ਇੱਧਰਲੀ ਸਾਈਡ ਤੇ ਇਸ ਤਰ੍ਹਾਂ ਹੈਗਾ ਚਾਕਾਂ ਤੇ, ਠੀਕ ਹੈ ਜੀ। ਆ ਇਹਦੀ ਬਾਜੂ ਦੇ ਵਿੱਚ ਉੱਪਰ ਵਰਕ ਹੈ, ਇਹਦੇ ਵਿੱਚ ਆਪਾਂ ਨੇ ਔਰਗੈਂਜ਼ਾ ਐਡ ਕਰਿਆ ਹੋਇਆ, ਆ ਦੇਖੋ ਪਤਾ ਵੀ ਨਹੀਂ ਚੱਲਦਾ ਹੈਗਾ। ਤੇ ਆ ਪੋਟਲੀ ਬਟਨ ਲਗਾਏ ਹੋਏ ਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ ਸੂਟ ਆ। ਤੇ ਨੀਚੇ ਟਾਫਟਾ ਦੀ ਲਾਈਨਿੰਗ ਲਗਾਈ ਹੋਈ ਆ। ਆਹ ਦੇਖੋ, ਆ ਇਹਦੀ ਪੈਂਟ ਬਣਾਈ ਆ ਆਪਾਂ ਨੇ, ਆਹ ਪੈਂਟ ਵਰਕ ਹੈਗਾ। ਜੇ ਤੁਸੀਂ ਸਲਵਾਰ ਬਣਾਉਣੀ ਚਾਹੁੰਦੇ ਹੋ ਤਾਂ ਸਲਵਾਰ ਤੇ ਵੀ ਕੰਮ ਹੋ ਜਾਏਗਾ, ਠੀਕ ਹੈ ਜੀ। ਆਹ ਇਹਦੀ ਪੈਂਟ ਵਰਕ ਆ ਤੇ ਇਹਦਾ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਖੋਲ ਕੇ ਦਿਖਾਉਂਦੇ ਆ।
ਜੇ ਤੁਸੀਂ ਓਨਲੀ ਸਟੱਫ ਲੈਣਾ, ਓਨਲੀ ਸਟੱਫ ਵੀ ਮਿਲ ਜੇਗਾ, ਠੀਕ ਹੈ ਜੀ। ਓਨਲੀ ਸਟੱਫ ਇਹ 5000 ਦਾ ਮਿਲੇਗਾ ਤੁਹਾਨੂੰ, ਤੇ ਬਾਕੀ ਜਦੋਂ ਰੈਡੀ ਹੋ ਗਿਆ ਤਾਂ ਉਹਦੇ ਅਕੋਰਡਿੰਗ ਹੋਏਗਾ, ਠੀਕ ਹੈ ਜੀ। ਆ ਦੇਖੋ, ਇਹਦਾ ਕਿੰਨੇ ਸੋਹਣੇ ਫਲਾਵਰਸ ਹੈਗੇ ਨੇ ਵਿੱਚ, ਡਿਜ਼ਾਈਨਰ ਦੁਪੱਟਾ, ਚਨੌਨ ਦਾ ਦੁਪੱਟਾ ਹੈਗਾ ਜੀ ਇਹ, ਤੇ ਬਹੁਤ ਪਿਆਰਾ, ਤੇ ਮਲਟੀ ਕਲਰ ਦੀ ਆ ਦੇਖੋ ਲੇਸ ਲੱਗੀ ਹੋਈ ਆ। ਲੇਸ ਦੀ ਕੋਈ ਗਾਰੰਟੀ ਨਹੀਂ ਕਿ ਫਿਰ ਸੇਮ ਮਿਲੇਗੀ ਜਾਂ ਨਹੀਂ, ਠੀਕ ਹੈ ਜੀ। ਇਹ ਹੋ ਗਿਆ। ਲਓ ਜੀ, ਨੈਕਸਟ ਸੂਟ ਹੈਗਾ ਵੈਲਵਟ ਦੇ ਉੱਪਰ। ਆਹ ਕਰੇਪ ਦੀ ਸ਼ਰਟ ਹੈਗੀ ਆ। ਇਹ ਨਾ ਮੈਂ ਇਕੱਠਾ ਲੈ ਆਈ ਸੀਗੀ 7-8 ਸੂਟਾਂ ਦਾ, ਤੇ ਮੈਂ ਬੜਾ ਉਹ ਸੋਚਿਆ ਕਿ ਇਹਨੂੰ ਕਿਸ ਤਰ੍ਹਾਂ ਡਿਜ਼ਾਈਨ ਕੀਤਾ ਜਾਵੇ, ਹੈ ਨਾ। ਤੇ ਫਿਰ ਆਪਾਂ ਮਾਸਟਰ ਜੀ ਨਾਲ ਗੱਲ ਕੀਤੀ। ਮਾਸਟਰ ਜੀ ਕਹਿੰਦੇ ਤੁਸੀਂ ਦੇਖਿਓ ਤਾਂ ਸਹੀ ਇਹ ਮਟੀਰੀਅਲ। ਮਾਸੀ ਜੀ ਕਹਿੰਦੇ ਨੇ ਦੇਖ ਕੇ, ਕਹਿੰਦੇ ਇਹ ਤਾਂ ਮੈਨੂੰ ਪਛਾਣ ਹੀ ਨਹੀਂ ਆ ਰਿਹਾ ਹੈਗਾ ਵੀ ਜਿਹੜਾ ਆਪਾਂ ਲੈ ਕੇ ਆਈਆਂ ਸੀਗੀਆਂ ਵੀ ਬਣੇ ਤੋਂ ਬਾਅਦ। ਦੇਖੋ ਜੀ, ਇਹਨੂੰ ਕਿੰਨਾ ਸੋਹਣਾ ਆਪਾਂ ਡਿਜ਼ਾਈਨ ਕੀਤਾ। ਆਹ ਹੈਗਾ ਆਪਾਂ ਸੈਂਟਰ ਦੇ ਵਿੱਚ ਵਰਕ ਕੀਤਾ ਹੈਗਾ, ਇਹ ਸਾਰਾ ਟੋਟਲੀ ਮਸ਼ੀਨ ਵਰਕ ਹੈਗਾ, ਤੇ ਸਾਈਡ ਤੇ ਆ ਜਿਹੜੀ ਇਹ ਆਪਾਂ ਵੈਲਵਟ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਹਾਂ, ਬੀਬੀ ਕਹਿੰਦੇ ਕਿੰਨਾ ਸੋਹਣਾ ਲੱਗਦਾ।
ਬਾਹਾਂ ਤੇ, ਗਲੇ ਤੇ।
ਗਲੇ ਤੇ ਵੀ ਆਪਾਂ ਨੇ ਵੈਲਵਟ ਦੀ ਫਿਨਿਸ਼ਿੰਗ ਦਿੱਤੀ ਆ, ਬਾਜੂ ਤੇ ਵੀ ਦੇਖੋ, ਤੇ ਆ ਇਹਦਾ ਬਾਜੂ ਵਰਕ ਹੈਗਾ, ਬਹੁਤ ਜ਼ਿਆਦਾ ਬਰੀਕ ਟਾਂਕੇ ਦਾ ਕੰਮ ਹੋਇਆ ਹੋਇਆ। ਤੇ ਆ ਇਹਦੇ ਨਾਲ ਵੈਲਵਟ ਦੀ ਪੈਂਟ ਬਣਾਈ ਆ। ਪੈਂਟ ਦੇ ਉੱਪਰ ਆਪਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਜੀ, ਇਹਨੂੰ ਇਸੇ ਤਰ੍ਹਾਂ ਸਟਿਚ ਕੀਤਾ। ਤੇ ਇਹਦਾ ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਸੋਹਣਾ ਬਣਾਇਆ ਹੋਇਆ, ਪਿਓਰ ਸੁਪਰ ਨੈਟ ਦਾ ਦੁਪੱਟਾ, ਤੇ ਇਹਦੇ ਵਿੱਚ ਵੈਲਵਟ ਦੇ ਪੈਚਸ ਐਡ ਕਰਕੇ ਇਹਦੇ ਤੇ ਡਿਜ਼ਾਈਨਿੰਗ ਕੀਤੀ ਆ। ਸੋਬਰ ਔਰ ਸਰਦਾਰੀ ਦੁਪੱਟਾ ਬਣਿਆ। ਪਹਿਲਾਂ ਤਾਂ ਜੀ ਇਹਦੇ ਤੇ ਟਾਈ ਐਂਡ ਡਾਈ ਕਰਾਈ ਆ ਆਪਾਂ ਨੇ, ਤੇ ਫਿਰ ਉਸ ਤੋਂ ਬਾਅਦ ਦੇਖੋ ਇੱਥੇ ਪੈਚ ਲਗਾ ਕੇ, ਇੱਧਰ ਵੀ ਪੈਚ, ਸਾਰੇ ਇੱਥੇ ਪਾਨ ਦੇ ਪੱਤਿਆਂ ਵਾਲੇ ਪੈਚ ਲਗਾਏ ਨੇ ਜੀ, ਕਿਉਂਕਿ ਆਪਣਾ ਪਾਨ ਦਾ ਅੱਜ ਕੱਲ੍ਹ ਬੜਾ ਫੇਮਸ ਚੱਲ ਰਿਹਾ ਸਾਰਾ ਕੰਮ। ਆਹ ਸੈਂਟਰ ਦੇ ਵਿੱਚ ਇੱਥੇ ਤਿੰਨ ਫਲਾਰ ਆ ਗਏ ਨੇ, ਫੇਰ ਇੱਥੇ ਚਾਰ ਆ ਗਏ ਨੇ। ਆਹ ਦੇਖੋ, ਇੱਥੇ ਫੇਰ ਚਾਰ ਆ ਗਏ, ਫਿਰ ਉਸ ਤੋਂ ਬਾਅਦ ਫੇਰ ਤਿੰਨ ਆ ਗਏ ਨੇ, ਉਸ ਤੋਂ ਬਾਅਦ ਫੇਰ ਉੱਧਰ ਚਾਰ। ਤੇ ਇਹ ਬਹੁਤ ਜ਼ਿਆਦਾ ਸਰਦਾਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ। ਇਹਨਾਂ ਨੇ ਅੱਜ ਜਾਣਾ ਸੀਗਾ, ਮੈਂ ਕਿਹਾ ਚਲੋ ਆਪਾਂ ਸਭ ਨੂੰ ਹੀ ਦਿਖਾ ਦਈਏ, ਹੈ ਨਾ। ਲਓ ਜੀ, ਇਹ ਆਪਣਾ ਹੈਗਾ ਬਟਰ ਕਾਟਨ ਦਾ ਸੂਟ। ਇਹ ਸੇਮ ਨਹੀਂ ਮਿਲੇਗਾ, ਠੀਕ ਹੈ ਜੀ। ਇਹ ਮੇਰੇ ਕੋਲ ਲਾਸਟ ਈਅਰ ਦਾ ਪਿਆ ਸੀਗਾ ਤੇ ਹੁਣ ਮੈਂ ਮਤਲਬ ਰੈਡੀ ਕਰਾਇਆ ਇਹ ਭੈਣ ਵਾਸਤੇ। ਆ ਦੇਖੋ, ਵਿਦ ਐਂਕਰਿੰਗ ਹੋਈ ਹੋਈ ਆ ਐਂਡ ਲੇਸ ਡਿਜ਼ਾਈਨ ਹੋਇਆ ਹੋਇਆ, ਤੇ ਫਰੋਜ਼ੀ ਜਿਹੇ ਕਲਰ ਦੇ ਵਿੱਚ ਹੈਗਾ। ਬਾਜੂ ਦੇ ਵਿੱਚ ਵੀ ਐਂਕਰਿੰਗ ਹੋਈ ਹੋਈ ਆ ਐਂਡ ਲੇਸ ਡਿਜ਼ਾਈਨ, ਤੇ ਅੱਗੇ ਕੱਪੜੇ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਆ।
ਲਓ ਜੀ, ਇਹ ਹੋ ਗਈ ਆ ਸ਼ਰਟ ਤੇ ਨੀਚੇ ਆਪਾਂ ਇਹਦੇ ਤੇ ਕਾਟਨ ਦੀ ਲਾਈਨਿੰਗ ਲਗਾਈ ਆ, ਬਾਕੀਆਂ ਤੇ ਸਾਰਿਆਂ ਤੇ ਆਪਾਂ ਨੇ ਟਾਫਟਾ ਯੂਜ਼ ਕੀਤਾ। ਤੇ ਇਹ ਹੈਗਾ ਇਹਦਾ ਸਲਵਾਰ ਵਰਕ। ਲਓ ਜੀ, ਆਹ ਸਲਵਾਰ ਵਰਕ। ਲਓ ਜੀ, ਇਹ ਸਲਵਾਰ ਦਾ ਵਰਕ ਇੱਥੇ ਤੱਕ ਹੈਗਾ, ਸੀਣ ਤੱਕ, ਕਿਉਂਕਿ ਇੱਥੇ ਤੱਕ ਹੀ ਸੋਹਣਾ ਲੱਗਦਾ। ਨੀਚੇ ਇਹਨਾਂ ਨੇ ਪੌਂਚੇ ਬਣਵਾ ਕੇ ਤਾਂ ਵਰਕ ਕਰਾਇਆ। ਇਹ ਕਹਿੰਦੇ ਮੇਰੇ ਪੌਂਚੇ ਹੋਣੇ ਚਾਹੀਦੇ ਨੇ ਤੇ ਉੱਪਰ ਆਪਾਂ ਨੇ ਲਾਸਟਿਕ ਪਾਇਆ ਇਹਨਾਂ ਦੀਆਂ ਸਲਵਾਰਾਂ ਤੇ। ਸਪੈਸ਼ਲੀ ਤੁਹਾਨੂੰ ਵੀ ਕਹਿਣਾ ਪਏਗਾ ਜੇ ਲਾਸਟਿਕ ਪਵਾਉਣਾ। ਤੇ ਜੇ ਤੁਸੀਂ ਲਾਸਟਿਕ ਪਵਾਉਂਦੇ ਹੋ ਭੈਣ, ਹਨਾ, ਇਹ ਤੁਹਾਡੇ ਲਈ ਵੀ ਫਾਇਦਾ ਹੈਗਾ। ਜੇ ਸਲਵਾਰ ਥੋੜੀ ਬਹੁਤੀ ਨੀਵੀਂ ਹੁੰਦੀ ਆ ਤਾਂ ਉੱਪਰੋਂ ਆਪਾਂ ਲਾਸਟਿਕ ਨੂੰ ਫੋਲਡ ਕਰਕੇ ਉਹਨੂੰ ਪਾ ਸਕਦੇ ਆ, ਉਹ ਮਤਲਬ ਸਹੀ ਆ ਜਾਂਦੀ ਹੁੰਦੀ ਆ। ਤੇ ਇਹਦੇ ਨਾਲ ਚਿਨੋਨ ਦਾ ਦੁਪੱਟਾ ਹੈਗਾ ਤੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਕੀਤੀ ਹੈ। ਇਹਨੂੰ ਵੀ ਆਪਾਂ ਨੇ ਟਾਈ ਐਂਡ ਡਾਈ ਨਹੀਂ ਕਰਵਾਇਆ ਹੈਗਾ, ਠੀਕ ਹੈ ਜੀ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਕੋਲ ਵੀਡੀਓ ਪਹਿਲਾਂ ਆ ਸਕੇ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਤੁਹਾਡੀ ਵੀਡੀਓ ਸ਼ੋਅ ਨਹੀਂ ਹੋ ਰਹੀ ਹੈਗੀ, ਤੇ ਕਈ ਵਾਰੀ ਨਾ YouTube recommend ਘੱਟ ਕਰਨ ਲੱਗ ਜਾਂਦਾ ਹੈ ਨਾ, ਤੇ ਨੋਟੀਫਿਕੇਸ਼ਨ ਨਹੀਂ ਆਉਂਦੀ ਹੈਗੀ। ਤਾਂ ਕਰਕੇ ਤੁਸੀਂ ਸਰਚ ਕਰਕੇ Easy Cooking Masters and Punjabi Culture ਤੇ ਤੁਸੀਂ ਚੈਨਲ ਨੂੰ ਖੋਲ ਸਕਦੇ ਹੋ ਤੇ ਉੱਥੇ ਵੀਡੀਓ ਦੇਖ ਸਕਦੇ ਹੋ। ਠੀਕ ਹੈ ਜੀ, ਚਲੋ ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।